ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੱਡੀ ਅਪਡੇਟ, ਹੋਮ ਗਾਰਡ ਵਿੱਚ ਨਵੀਂ ਭਰਤੀ, ਦਸਵੀਂ ਬਾਰ੍ਹਵੀਂ ਪਲੱਸ ਸਟੂਡੈਂਟਸ ਲਈ ਬਹੁਤ ਵੱਡਾ ਮੌਕਾ ਨਿਕਲ ਕੇ ਆਇਆਗਾ। ਇਹ ਪੋਸਟਾਂ ਦਸ ਹਜ਼ਾਰ ਤੋਂ ਪਲੱਸ ਨਿਕਲ ਕੇ ਆਈਆਂ ਨੇ, ਜਿਨ੍ਹਾਂ ਨੂੰ ਦਸਵੀਂ ਪਾਸ ਸਟੂਡੈਂਟਸ ਅਪਲਾਈ ਕਰ ਸਕਦੇ ਆ। ਇਹ ਪੋਸਟਾਂ ਦਿੱਲੀ ਹੋਮਗਾਰਡ ਦੇ ਵਿੱਚ ਨਿਕਲ ਕੇ ਆਈਆਂ ਨੇ। ਕਿਵੇਂ ਅਪਲਾਈ ਕਰਨਾ ਹੋਵੇਗਾ, ਸਟਾਰਟ ਡੇਟ ਕੀ ਆ, ਲਾਸਟ ਤਰੀਕ ਕੀ ਆ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਦਿੱਲੀ ਹੋਮਗਾਰਡ ਵਿੱਚ ਜੋ ਪੋਸਟਾਂ ਨਿਕਲ ਕੇ ਆਈਆਂ ਨੇ, ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਔਰ ਜੌਬ ਲੋਕੇਸ਼ਨ ਨਿਊ ਦਿੱਲੀ ਦੇ ਵਿੱਚ ਨਿਕਲੀ ਹੋਈ ਆ, ਜਿਹੜੀ ਕਿ ਜੌਬ ਕੈਟਾਗਰੀ ਟੈਂਪੋਰੇਰੀ ਜੌਬ ਰਹਿਣ ਵਾਲੀਆਂ ਨੇ। ਗੱਲ ਕਰੀਏ ਇੰਪੋਰਟੈਂਸ ਡੇਟ ਦੀ, ਤਾਂ ਇਹ ਪੋਸਟਾਂ ਚੌਵੀ ਇੱਕ ਦੋ ਹਜ਼ਾਰ ਚੌਵੀ ਤੋਂ ਸਟਾਰਟ ਹੋ ਚੁੱਕੀਆਂ ਨੇ ਅਤੇ ਇਹਨਾਂ ਪੋਸਟਾਂ ਦੀ ਲਾਸਟ ਤਰੀਕ ਤੇਰਾਂ ਦੋ ਦੋ ਹਜ਼ਾਰ ਚੌਵੀ ਰਹਿਣ ਵਾਲੀ ਹੈ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ, ਆਲ ਕੈਟਾਗਰੀ ਦੀ ਫੀਸ ਸੌ ਰੁਪਏ ਰਹਿਣ ਵਾਲੀ ਹੈ। ਡਿਟੇਲ ਆਫ ਏਜ ਲਿਮਟ ਦੀ ਗੱਲ ਕਰੀਏ, ਵੀਹ ਤੋਂ ਪੰਤਾਲੀ ਸਾਲ ਦੇ ਸਟੂਡੈਂਟਸ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਪੈਟ ਪੀਐਮਟੀ ਟੈਸਟ ਹੋਵੇਗਾ, ਉਸ ਤੋਂ ਬਾਅਦ ਰਿਟਨ ਐਗਜ਼ਾਮ ਹੋਵੇਗਾ, ਥਰਡ ਨੰਬਰ ਤੇ ਡਾਕੂਮੈਂਟ ਵੈਰੀਫਿਕੇਸ਼ਨ ਅਤੇ ਲਾਸਟ ਤੇ ਮੈਡੀਕਲ ਐਗਜ਼ਾਮ ਕਲੀਅਰ ਕਰਨਾ ਹੋਵੇਗਾ। ਹੋਮਗਾਰਡ ਵਲੰਟੀਅਰ ਦੇ ਵਿੱਚ ਦਸ ਹਜ਼ਾਰ ਦੋ ਸੌ ਪਚਾਸੀ ਪੋਸਟਾਂ ਨਿਕਲੀਆਂ ਹੋਈਆਂ ਨੇ। ਜਿਹੜੇ ਸਟੂਡੈਂਟਸ ਪਲੱਸ ਟੂ ਪਾਸ ਨੇ, ਉਹ ਸਟੂਡੈਂਟਸ ਅਪਲਾਈ ਕਰ ਸਕਦੇ ਆ। ਹਾਈਟ ਦੀ ਗੱਲ ਕਰੀਏ, ਬੁਆਏਜ਼ ਲਈ ਇੱਕ ਸੌ ਪੈਂਹਠ ਸੈਂਟੀਮੀਟਰ ਅਤੇ ਗਰਲਸ ਦੇ ਲਈ ਇੱਕ ਸੌ ਬਵੰਜਾ ਸੈਂਟੀਮੀਟਰ ਹਾਈਟ ਮੰਗੀ ਗਈ ਹੈ। ਰਨਿੰਗ ਡਿਟੇਲ ਦੀ ਗੱਲ ਕਰੀਏ ਬੁਆਏਜ਼ ਦੇ ਲਈ, ਸਭ ਤੋਂ ਪਹਿਲਾਂ ਸੋਲਾਂ ਸੌ ਮੀਟਰ ਰੇਸ ਹੋਵੇਗੀ ਗਰਲਸ ਦੀ ਵੀ ਅਤੇ ਬੁਆਏਜ਼ ਦੀ ਵੀ। ਜਿਨ੍ਹਾਂ ਦੀ ਉਮਰ ਬੁਆਏਜ਼ ਦੀ ਅਠਾਰਾਂ ਤੋਂ ਤੀਹ ਹੈ, ਛੇ ਮਿੰਟਾਂ ਵਿੱਚ ਸੋਲਾਂ ਸੌ ਮੀਟਰ, ਜਿਨ੍ਹਾਂ ਦੀ ਉਮਰ ਤੀਹ ਤੋਂ ਚਾਲੀ ਹੈ, ਸੱਤਾਂ ਮਿੰਟਾਂ ਵਿੱਚ ਸੋਲਾਂ ਸੌ ਮੀਟਰ ਅਤੇ ਜਿਨ੍ਹਾਂ ਦੀ ਉਮਰ ਚਾਲੀ ਤੋਂ ਪੰਤਾਲੀ ਹੈ, ਅੱਠਾਂ ਮਿੰਟਾਂ ਵਿੱਚ ਸੋਲਾਂ ਸੌ ਮੀਟਰ ਰੇਸ ਕਰਨੀ ਹੋਵੇਗੀ। ਗੱਲ ਕਰੀਏ ਗਰਲਸ ਦੇ ਲਈ, ਵੀਹ ਤੋਂ ਤੀਹ ਸਾਲ ਦੀ ਉਮਰ ਦੀਆਂ ਗਰਲਸ ਅੱਠ ਮਿੰਟਾਂ ਵਿੱਚ ਸੋਲਾਂ ਸੌ ਮੀਟਰ ਰੇਸ ਕੱਢਣਗੀਆਂ, ਤੀਹ ਤੋਂ ਚਾਲੀ ਦੇ ਵਿੱਚ ਨੌ ਮਿੰਟਾਂ ਵਿੱਚ ਅਤੇ ਚਾਲੀ ਤੋਂ ਪੰਤਾਲੀ ਦੇ ਵਿੱਚ ਦਸ ਮਿੰਟਾਂ ਵਿੱਚ ਸੋਲਾਂ ਸੌ ਮੀਟਰ ਰੇਸ ਕੰਪਲੀਟ ਕਰਨੀ ਹੋਵੇਗੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਆਪਣੇ WhatsApp number ਛਿਹੱਤਰ ਨੌ ਸੌ ਛਿਆਹਠ ਬਹੱਤਰ ਜ਼ੀਰੋ ਇਕਿਆਲੀ 'ਤੇ ਮੈਸੇਜ ਕਰ ਸਕਦੇ ਹੋ, ਤਾਂ ਕਿ ਤੁਹਾਡੀਆਂ ਪੋਸਟਾਂ ਆਪਾਂ WhatsApp ਦੇ ਉੱਪਰ ਤੁਹਾਨੂੰ ਸ਼ੇਅਰ ਕਰ ਸਕੀਏ ਅਤੇ ਕੋਈ ਵੀ ਪੋਸਟ ਨੂੰ ਅਪਲਾਈ ਕਰਾਉਣ ਦੇ ਲਈ ਤੁਸੀਂ ਡਾਕੂਮੈਂਟ ਸ਼ੇਅਰ ਕਰ ਸਕਦੇ ਹੋ। ਔਰ ਇਹ ਸੀ ਅੱਜ ਦੀ ਵੱਡੀ ਅਪਡੇਟ। ਇਸ ਤੋਂ ਇਲਾਵਾ ਪੰਜਾਬ ਜਾਂ ਫਿਰ ਪੂਰੇ ਭਾਰਤ ਦੀ ਕੋਈ ਵੀ ਨਵੀਂ ਵੈਕੈਂਸੀ ਆਉਂਦੀ ਹੈ, ਉਸ ਦੀ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।